ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੁ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਪੰਜ ਸੌ ਪਚਵੰਜੇ ਪਚਵੰਜਵਾਂ ਪਿੰਡ ਰਣੀਏ ਦੀ ਸਾਧ ਸੰਗਤ ਵੱਲੋਂ ਮੈਨੇਜਮੈਂਟ ਦੇ ਸੁਚੱਜੇ ਤੇ ਅਨੁਸ਼ਾਸਿਤ ਪ੍ਰਬੰਧਾਂ ਹੇਠ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਧੰਨ ਧੰਨ ਸਾਹਿਬ ਸ਼੍ਰੀ ਗੁਰੁ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਊਚ ਨੀਚ ਜਾਤ ਪਾਤ ਦੇ ਭੇਦ ਭਾਵਾਂ ਤੋਂ ਉੱਪਰ ਉੱਠ ਕੇ ਇੱਕ ਚੰਗੇ, ਸੁਚੱਜੇ ਤੇ ਨਰੋਏ ਸਮਾਜ ਦੀ ਸਿਰਜਣਾ ਵਾਸਤੇ ਜੋ ਗੁਰੁ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਨੂੰ ਉਪਦੇਸ਼ ਦਿੱਤੇ ਸੀ, ਉਹਨਾਂ ਉਪਦੇਸ਼ਾਂ ਵਾਸਤੇ ਲੋਕਾਂ ਦੇ ਵਿੱਚ ਉਸ ਦੀ ਫੈਲਾਉਣ ਵਾਸਤੇ ਇਹ ਨਗਰ ਕੀਰਤਨਾਂ ਦੇ ਪ੍ਰਬੰਧ ਜਿਹੜੇ ਨੇ, ਇਹ ਮੈਨੇਜਮੈਂਟ ਨਗਰ ਕੀਰਤਨ ਦੀ ਕਮੇਟੀ ਹੈ ਜੋ ਪਿੰਡ ਰਣੀਏ ਦੀ ਸਾਧ ਸੰਗਤ ਬੜੇ ਸਹਿਯੋਗ, ਇੱਕ ਆਪਸੀ ਸਹਿਯੋਗ ਦੇ ਨਾਲ, ਆਪਸੀ ਉਤਸ਼ਾਹ ਨਾਲ, ਤਾਲਮੇਲ ਦੇ ਨਾਲ ਇਹ ਹਰ ਸਾਲ ਸਜਾਉਂਦੇ ਹਨ। ਸੋ ਇਸ ਸਾਲ ਵੀ ਇਹ ਨਗਰ ਕੀਰਤਨ ਉਸੇ ਤਰ੍ਹਾਂ ਸਜਾਇਆ ਗਿਆ ਤੇ ਧੰਨ ਧੰਨ ਸਾਹਿਬ ਸ਼੍ਰੀ ਗੁਰੁ ਨਾਨਕ ਦੇਵ ਜੀ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਉਸੇ ਤਰ੍ਹਾਂ ਸ਼ਬਦ ਕੀਰਤਨ ਕਰਦੇ ਹੋਏ ਸੰਗਤਾਂ ਦੇ ਵਿੱਚ ਉਸ ਨੂੰ ਫਿਰ ਸਜਾਇਆ ਗਿਆ ਕਿ ਕਿਵੇਂ ਗੁਰੁ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਇੱਕ ਜੀਵਨ ਜਾਚ ਸਿਖਾਈ ਹੈ ਕਿ ਸਭ ਤੋਂ ਪਹਿਲਾਂ ਅਸੀਂ ਇਨਸਾਨ ਹਾਂ ਤੇ ਉਸ ਤੋਂ ਬਾਅਦ ਹੀ ਇਹ ਧਰਮ ਹਿੰਦੂ, ਮੁਸਲਮ, ਸਿੱਖ, ਈਸਾਈ ਹੈ ਜੋ ਸਮਾਜ ਵਿੱਚ ਵਿਤਕਰੇ ਹਨ। ਇਹਨਾਂ ਨੂੰ ਛੱਡ ਕੇ ਸਾਨੂੰ ਇੱਕ ਹੋਣਾ ਚਾਹੀਦਾ ਹੈ ਤਾਂ ਕਿ ਅਸੀਂ ਇਸ ਸਮਾਜ ਨੂੰ ਹੋਰ ਸੁਚੱਜਾ ਤੇ ਗੁਰੁ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਮੁਤਾਬਕ ਬਣਾ ਸਕੀਏ। ਤੇ ਇਸੇ ਤਰ੍ਹਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਮੈਨੇਜਮੈਂਟ ਨੂੰ ਤੇ ਪਿੰਡ ਰਣੀਏ ਦੀ ਸਾਧ ਸੰਗਤ ਨੂੰ ਇਹ ਉਹ ਮਹਾਰਾਜ ਬਲ ਬਖਸ਼ਦਾ ਰਹੇ, ਉਤਸ਼ਾਹ ਬਖਸ਼ਦਾ ਰਹੇ, ਤਾਂ ਕਿ ਅਸੀਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹੀਏ। ਤੇ ਹੋਰ ਸਮੂਹ ਪਰਿਵਾਰਾਂ ਦਾ, ਹੋਰ ਸਮੂਹ ਸਾਧ ਸੰਗਤ ਦਾ, ਜਿਨ੍ਹਾਂ ਨੇ ਜੋ ਤਿਲ ਫੁੱਲ ਭੇਟਾਵਾਂ ਹਾਜ਼ਰ ਕੀਤੀਆਂ, ਅਰਪਿਤ ਕੀਤੀਆਂ ਹਨ ਗੁਰੂ ਮਹਾਰਾਜ ਦੀ ਯਾਦ ਵਿੱਚ, ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਦੇ ਨਾਲ ਹੀ ਮੈਂ ਸਮੂਹ ਇੱਕ ਵਾਰੀ ਫਿਰ ਜੋ ਪ੍ਰਬੰਧਕ ਜਨ ਹਨ, ਜਿਨ੍ਹਾਂ ਨੇ ਬੜੇ ਸੁਚੱਜੇ ਤੇ ਅਨੁਸ਼ਾਸਿਤ ਢੰਗ ਦੇ ਨਾਲ ਇਹ ਸੇਵਾਵਾਂ ਨਿਭਾਈਆਂ ਹਨ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।